ਵੈਸੇ ਇਹੀ ਬਚਨ ਜਿਹੜੇ ਨੇ ਅੱਜ ਦੇ ਹੁਕਮ ਰੂਪ ਅੰਦਰ ਜੋ ਬਖਸ਼ਿਸ਼ ਹੋਏ, ਇਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਦੀ ਵੀ ਵਿਆਖਿਆ ਕਰ ਜਾਂਦੇ ਨੇ ਕਿ ਜਨ ਜਿਹੜਾ ਹੈ ਕੱਲਾ ਗੱਲਾਂ ਬਾਤਾਂ ਵਾਲਾ ਨਾ ਹੋਵੇ ਕਿ ਅੰਦਰੋਂ ਕੁਝ ਬਾਹਰੋਂ ਕੁਝ। ਇੱਥੇ ਤਾਂ ਪੂਰਨ ਤੌਰ ਤੇ ਗੁਰੂ ਨੂੰ ਸਮਰਪਿਤ ਹੋਣਾ ਪੈਂਦਾ ਹੈ। ਜੇ ਅੰਦਰ ਕੁਝ ਹੈ ਤੇ ਬਾਹਰ ਕੁਝ। ਜ਼ਫਰਨਾਮੇ ਦੇ ਬੋਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿੱਥੇ ਔਰੰਗਜ਼ੇਬ ਨੂੰ ਸੰਬੋਧਨ ਕਰਦੇ ਕਹਿੰਦੇ ਨੇ, ਪਰ ਗੱਲ ਜਿਹੜੀ ਹੈ ਸਾਰੀ ਮਨੁੱਖਤਾ ਉੱਪਰ ਲਾਗੂ ਹੁੰਦੀ ਏ, ਕਿਉਂਕਿ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੈ। ਗੁਰੂ ਦਾ ਉਪਦੇਸ਼ ਸਾਰੇ ਸੰਸਾਰ ਵਾਸਤੇ ਹੁੰਦਾ ਹੈ। ਪਰ ਔਰੰਗਜ਼ੇਬ ਨੂੰ ਸੰਬੋਧਨ ਕਰਦਿਆਂ ਕਹਿੰਦੇ ਨੇ, ਕਹਿਣ ਲੱਗੇ, ਹਮੂ ਮਰਦ ਬਾਇਦ ਸਵਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰਦ ਖਾਨੇ ਦਿਗਰ। ਔਰੰਗਜ਼ੇਬ, ਤੂੰ ਇਕਰਾਰ ਦਾ, ਬੋਲਾਂ ਦਾ, ਜ਼ੁਬਾਨ ਦਾ, ਬਚਨਾਂ ਦਾ ਪੱਕਾ ਨਹੀਂ। ਤੂੰ ਕਿਹਾ ਸੀ ਇੱਕ ਵਾਰ ਅਨੰਦਪੁਰ ਸਾਹਿਬ ਦੀ ਧਰਤੀ ਜੋ ਬਹੁਤਾਤ ਗਿਣਤੀ ਅੰਦਰ ਫੌਜਾਂ ਚੜ੍ਹ ਕੇ ਆਈਆਂ ਨੇ, ਸੱਤ ਅੱਠ ਮਹੀਨੇ ਦਾ ਲੰਬਾ ਘੇਰਾ ਹੋ ਚੁੱਕਿਆ ਹੈ। ਜੇ ਕਿਲੇ ਅੰਦਰ ਰਹਿਣ ਵਾਲੇ ਸਿੱਖਾਂ ਦੇ ਕੋਲ ਪ੍ਰਸ਼ਾਦਾ ਪਾਣੀ ਕੋਈ ਬਹੁਤਾ ਭੁੱਖ ਨੂੰ ਟਾਲਣ ਦੇ ਪਦਾਰਥ ਮੌਜੂਦ ਨਹੀਂ, ਤੇ ਬਾਹਰ ਆਈ ਹੋਈ ਫੌਜ ਵੀ ਤਾਂ ਦੁਖੀ ਹੋਈ ਪਈ। ਇੰਨਾ ਲੰਬਾ ਸਮਾਂ, ਕਦੀ ਗਰਮੀਆਂ ਆ ਜਾਂਦੀਆਂ ਨੇ, ਕਦੀ ਸਰਦੀਆਂ, ਕਦੀ ਬਰਸਾਤਾਂ। ਆਪ ਜੀ ਨੂੰ ਬਚਨ ਕਰਦੇ ਹਾਂ ਕਿ ਇੱਕ ਵਾਰੀ ਅਨੰਦਪੁਰ ਸਾਹਿਬ ਦੀ ਧਰਤੀ ਛੱਡ ਦਿਓ, ਜਿੱਥੇ ਵੀ ਜਾਣਾ ਚਾਹੁੰਦੇ ਹੋ ਚਲੇ ਜਾਓ। ਅਸੀਂ ਧਾਰਮਿਕ ਗ੍ਰੰਥਾਂ ਦੀਆਂ ਕਸਮਾਂ ਪਾ ਕੇ ਆਪ ਨਾਲ ਵਾਅਦਾ ਕਰਦੇ ਹਾਂ, ਪਰ ਐ ਔਰੰਗਜ਼ੇਬ, ਅਜੇ ਤੇ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਕੁਝ ਹੀ ਜਥਾ ਮੇਰਾ ਕਾਫਲਾ ਸਰਸਾ ਵਾਲੇ ਪਾਸੇ ਨੂੰ ਅੱਗੇ ਵਧਿਆ ਤੇ ਤੂੰ ਆਪਣੀ ਜ਼ੁਬਾਨ ਤੋਂ ਮੁੱਕਰ ਫੌਜਾਂ ਨੂੰ ਪਿੱਛੇ ਚਾੜ ਦਿੱਤਾ। ਪਰ ਖਾਲਸਾ ਫਿਰ ਵੀ ਨਹੀਂ ਡੋਲਿਆ। ਸਰਸਾ ਦੇ ਕੰਢੇ ਤੇ ਜਾ ਪਰਿਵਾਰ ਦੇ ਵਿਛੋੜੇ ਹੋ ਜਾਂਦੇ ਨੇ। ਗੱਲ ਆਪਾਂ ਸਾਂਝੀ ਕਰ ਰਹੇ ਹਾਂ। ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ। ਇਸ ਤਰ੍ਹਾਂ ਦੇ ਰੱਬ ਦੇ ਪਿਆਰੇ ਦੀ ਕੋਈ ਨਿੰਦਾ ਵੀ ਕਰਦਾ ਹੋਏ, ਉਹ ਕਦੀ ਕਿਸੇ ਨੂੰ ਬੁਰਾ ਨਹੀਂ ਕਹਿੰਦਾ। ਹਾਂ, ਜੇ ਕੋਈ ਵਾਰ-ਵਾਰ ਚੜ੍ਹਦਾ ਹੋਵੇ ਤੇ ਫਿਰ ਸਬਕ ਵੀ ਸਿਖਾਉਣਾ ਪੈ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਭੈ ਕਾਹੂ ਕੋ ਦੇਤ ਨੈ, ਨੈ ਭੈ ਮਾਨਤ ਆਨ, ਕਉ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਗਿਆਨੀ ਉਹ ਹੈ ਨਾ ਕਿਸੇ ਨੂੰ ਭੈ ਦਿੰਦਾ ਹੋਵੇ, ਤੇ ਜੇ ਕੋਈ ਚੜ੍ਹ ਕੇ ਆ ਜਾਏ ਤੇ ਭੈ ਸਹਿਣਾ ਵੀ ਕੋਈ ਨਹੀਂ।
ਐਸੇ ਜ਼ਾਲਮ ਨੂੰ ਫਿਰ ਸਜ਼ਾ ਵੀ ਦਿੱਤੀ ਜਾ ਸਕਦੀ। ਚਮਕੌਰ ਸਾਹਿਬ ਦੀ ਧਰਤੀ ਤੇ ਪਰਿਵਾਰ ਦਾ ਕੁਝ ਹਿੱਸਾ ਸਾਹਿਬਜ਼ਾਦੇ ਵੱਡੇ ਗੁਰੂ ਸਾਹਿਬ ਸਿੰਘ, ਇੱਥੇ ਕੁਝ ਸਿੱਖ ਜਿਹੜੇ ਹਨ ਤੇ ਵੱਡੇ ਸਾਹਿਬਜ਼ਾਦੇ ਸ਼ਹਾਦਤਾਂ ਦਾ ਜਾਮ ਪੀ ਗਏ। ਆਉਣਾ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਵੱਲ ਗਏ। ਸਰਹੰਦ ਦੀ ਧਰਤੀ ਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਠੰਡੇ ਬੁਰਜ ਰਾਹੀਂ ਸਰੀਰਕ ਤੌਰ ਤੇ ਕਸ਼ਟ ਝੱਲਦੇ ਆਪਾ ਕੁਰਬਾਨ ਕਰ ਜਾਂਦੇ ਨੇ। ਜਿਸ ਨੂੰ ਕਿਸੇ ਵਿਦਵਾਨ ਨੇ ਕਿਹਾ, ਸਾਜ਼ਾਂ ਟੁੱਟ ਕੇ ਵੀ ਗਾਇਆ ਇਸ਼ਕ ਦੇ ਤਰਾਨੇ ਨੂੰ, ਸ਼ਮਾ ਬੁੱਝ ਕੇ ਵੀ ਦੇ ਰਹੀਆਂ ਚਾਨਣ ਜਮਾਨੇ ਨੂੰ। ਦੀਵਾ ਬੁੱਝ ਜਾਏ ਹਨੇਰਾ ਹੋ ਜਾਂਦਾ ਹੈ, ਲਾਈਟ ਬੁੱਝ ਜਾਏ ਹਨੇਰਾ ਹੋ ਜਾਂਦਾ ਹੈ, ਪਰ ਜਿਹੜੇ ਸ਼ਹੀਦ ਹਨ, ਜਿਹੜੇ ਕੌਮ ਦੇ ਸੂਰਮੇ ਹਨ, ਸਰੀਰ ਦਾ ਠੀਕਰਾ ਭਾਵੇਂ ਭੰਨ ਵੀ ਜਾਂਦੇ ਨੇ, ਪਰ ਰਹਿੰਦੀ ਦੁਨੀਆ ਤੱਕ ਲੋਕ ਉਹਨਾਂ ਦਾ, ਕੌਮਾਂ ਉਹਨਾਂ ਦੀਆਂ ਜਸ ਗਾਉਂਦੀਆਂ ਨੇ। ਐਸੀਆਂ ਰਹਿਮਤਾਂ ਜੋਗੀ ਅੱਲਾ ਯਾਰ ਖਾਨ ਨੇ ਕੁਝ ਉਸ ਸ਼ਹੀਦੀ ਸਮੇਂ ਦੇ ਬੋਲ ਸਾਂਝੇ ਕੀਤੇ। ਉਹ ਕਹਿੰਦਾ, ਠੋਡੀ ਤੱਕ ਈਂਟੇ ਚੂਨ ਦੀ ਗਈ, ਜਦੋਂ ਦੁਬਾਰਾ ਅੰਦਰ ਚਿਣਿਆ ਜਾ ਰਿਹਾ ਸੀ, ਠੋਡੀ ਤੱਕ ਈਂਟੇ ਚੂਨ ਦੀ ਗਈ, ਮੂੰਹ ਤੱਕ ਆ ਗਈ, बीनी को ढांपते ही वो आंखों पे छा गई, हर चांद सी ज़मीन को घन सा लगा गई, लखते जिगर गुरु के वो दोनों छिपा गई। जोगी जी इसके बाद हुई थोड़ी देर थी, बस्ती सरहंद शहर की ईंटों का ढेर थी। ਬਸ ਸਮਾਂ ਥੋੜਾ ਹੀ ਨਿਕਲਿਆ, ਜੋਗੀ ਅੱਲਾ ਯਾਰ ਖਾਨ ਦੇ ਕਹੇ ਹੋਏ ਬੋਲ ਉਹ ਸੱਚ ਹੋ ਜਾਂਦੇ ਨੇ। ਸੰਨ ਸਤਾਰਾਂ ਸੌ ਤੇ ਚਾਰ ਅੰਦਰ ਇਹ ਸ਼ਹੀਦੀਆਂ ਹੋ ਰਹੀਆਂ ਨੇ ਤੇ ਸੰਨ ਸਤਾਰਾਂ ਸੌ ਅੱਠ ਦੇ ਅੰਦਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੰਦੇੜ ਦੀ ਧਰਤੀ ਤੱਕ ਪਹੁੰਚ ਜਾਂਦੇ ਨੇ। ਇੱਥੋਂ ਹੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਫਿਰ ਤਿਆਰ ਕਰ ਲਿਆ। ਜਿਸ ਵਕਤ ਖੰਡੇ ਬਾਟੇ ਕੀ ਪੌਲ ਦਿੱਤੀ, ਨਾਮ ਗੁਰਬਖਸ਼ ਸਿੰਘ ਰੱਖਿਆ। ਉਹ ਵੱਖਰੀ ਗੱਲ ਕਿ ਪੰਥ ਅੰਦਰ ਉਹ ਨਾਮ ਕੋਈ ਬਹੁਤਾ ਪ੍ਰਚਲਿਤ ਨਾ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਕਰਕੇ ਆਪਾਂ ਸਾਰੇ ਯਾਦ ਕਰਦੇ ਹਾਂ। ਸਾਰਾ ਇਤਿਹਾਸ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸ਼ਹੀਦ ਸਿੰਘਾਂ ਸਿੰਘਣੀਆਂ ਤੱਕ ਕਿ ਕਿਵੇਂ ਪੰਜਾਬ ਦੀ ਧਰਤੀ ਤੇ ਖੂਨ ਡੁੱਲਿਆ। ਇਹ ਬਾਬਾ ਬੰਦਾ ਸਿੰਘ ਬਹਾਦਰ ਹੁਣ ਆਪ ਜੀ ਨੂੰ ਜਥੇ ਸਮੇਤ ਭੇਜਣਾ ਹੈ, ਕਿਉਂਕਿ ਸਤਿਗੁਰੂ ਅੰਤਰਜਾਮੀ ਜਾਣਦੇ ਨੇ ਕਿ ਹੁਣ ਸਰੀਰਕ ਤੌਰ ਤੇ ਵਾਪਸ ਨਹੀਂ ਜਾਇਆ ਜਾਣਾ, ਸੱਚਖੰਡ ਪਿਆਨੇ ਇਥੋਂ ਹੀ ਕਰ ਜਾਣੇ ਨੇ। ਇਹ ਜ਼ਿੰਮੇਵਾਰੀਆਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਤੀਆਂ।
ਨਾਲ ਪੱਚੀ ਸਿੰਘ ਤਿਆਰ ਕੀਤੇ, ਨਾਲ ਪੰਜ ਤੀਰ ਦਿੱਤੇ, ਨਗਾਰਾ ਦਿੱਤਾ, ਨਿਸ਼ਾਨ ਸਾਹਿਬ ਦਿੱਤਾ, ਥਾਪੜਾ ਦਿੱਤਾ, ਰਹਿਮਤਾਂ ਬਖਸ਼ਾਂ ਵਰਤਾਈਆਂ। ਇਹੀ ਫਿਰ ਕਾਫਲਾ ਜਿਹੜਾ ਹੈ ਪੰਜਾਬ ਦੀ ਧਰਤੀ ਵੱਲ ਨੂੰ ਤੁਰ ਪੈਂਦਾ ਹੈ। ਬਹੁਤ ਇਲਾਕੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਫਤਿਹ ਕਰਦਾ ਜਾਂਦਾ ਹੈ ਤੇ ਸਿੱਧਾ ਸਰਹੰਦ ਉੱਪਰ ਫਤਿਹ ਅਜੇ ਨਹੀਂ, ਕਿਉਂਕਿ ਪਹਿਲਾਂ ਜਿਹੜੇ ਜ਼ਾਲਮ ਹਨ ਉਹਨਾਂ ਦੀਆਂ ਬਾਹਾਂ ਵੱਢੀਆਂ ਜਾਣ ਤਾਂ ਕਿ ਕੋਈ ਸਾਡੇ ਉੱਪਰ ਸਿੱਧਾ ਹੱਲਾ ਨਾ ਕਰ ਸਕੇ। ਸਿੱਖ ਜਿਹੜੇ ਸਨ ਬਾਬਾ ਬੰਦਾ ਸਿੰਘ ਬਹਾਦਰ ਸਾਰੇ ਬੜੇ ਦੂਰ ਅੰਦੇਸ਼, ਬਹੁਤਾਤ ਹਜ਼ਾਰਾਂ ਦੀ ਗਿਣਤੀ ਅੰਦਰ ਇਹ ਕਾਫਲਾ ਬਣ ਜਾਂਦਾ ਹੈ। ਇਹਨਾਂ ਨੇ ਜਾਂਦਿਆਂ ਸੋਨੀਪਤ ਨੂੰ ਉਜਾੜਿਆ, ਕੈਥਲ ਨੂੰ ਉਜਾੜਿਆ, ਸ਼ਾਹਬਾਦ ਦੀ ਧਰਤੀ ਤੇ ਉਜਾੜਾ ਪਾਇਆ। ਇਹਨਾਂ ਨੇ ਸਮਾਣੇ ਦਾ ਇਲਾਕਾ ਫਤਿਹ ਕੀਤਾ, ਇਹਨਾਂ ਨੇ ਸਢੌਰੇ ਦੀ ਧਰਤੀ ਨੂੰ ਫਤਿਹ ਕੀਤਾ, ਕਿਉਂਕਿ ਇਹਨਾਂ ਇਲਾਕਿਆਂ ਅੰਦਰ ਹੀ ਬਹੁਤੇ ਜ਼ਾਲਮ ਰਹਿੰਦੇ ਸਨ। ਸਮਾਣੇ ਦੀ ਧਰਤੀ ਤੇ ਉਹ ਜਲਾਦ ਜਲਾਲੂਦੀਨ ਜਿਸ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ ਵਾਰ ਕੀਤਾ ਸੀ, ਚਾਂਦਨੀ ਚੌਂਕ ਅੰਦਰ ਧੜ ਤੋਂ ਸੀਸ ਉਤਾਰਿਆ, ਉਹ ਜਲਾਲੂਦੀਨ ਵਰਗੇ ਨੂੰ ਸੋਧਿਆ। ਇਸੇ ਧਰਤੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਸ਼ਾਸ਼ਲ ਬੇਗ, ਵਾਸ਼ਲ ਬੇਗ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਬਹੁਤ ਇਸ ਤਰ੍ਹਾਂ ਜ਼ਾਲਮ ਜਿਹੜੇ ਸਨ ਇਸ ਧਰਤੀ ਤੇ ਨਸ਼ਟ ਕਰ ਸਮਾਣਾ ਉਜਾੜ ਦਿੱਤਾ। ਫਿਰ ਸਢੌਰੇ ਦੀ ਧਰਤੀ ਵੱਲ ਵਧਦੇ ਨੇ। ਸਢੌਰੇ ਦੀ ਧਰਤੀ ਜਮਨਾ ਨਗਰ ਦਾ ਇਲਾਕਾ, ਪੀਰ ਬੁੱਧੂ ਸ਼ਾਹ ਵਰਗੇ ਜਿਨ੍ਹਾਂ ਨੇ ਚਾਰ ਆਪਣੇ ਲਾਲਾਂ ਵਿੱਚੋਂ ਦੋ ਲਾਲ ਅਤੇ ਆਪਣਾ ਭਰਾ ਸੱਤ ਸੌ ਮੁਰੀਦ ਤੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਭਗਾਨੀ ਦੇ ਜੰਗ ਅੰਦਰ ਨਿਸ਼ਾਵਰ ਕਰ ਦਿੱਤੇ। ਉਸ ਪੀਰ ਬੁੱਧੂ ਸ਼ਾਹ ਜੀ ਨੂੰ ਖਤਮ ਕਰਾਉਣ ਵਾਲਾ ਉਸਮਾਨ ਖਾਨ, ਉਸ ਉਸਮਾਨ ਖਾਨ ਦਾ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਨੇ ਖਾਤਮਾ ਕੀਤਾ। ਲੰਬਾ ਇਤਿਹਾਸ। ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਅੱਠ ਵਿੱਚ ਜਾਂਦੇ ਨੇ ਤੇ ਸੋਲਾਂ ਵਿੱਚ ਜਾ ਕੇ ਉਹਨਾਂ ਦੀ ਦਿੱਲੀ ਸ਼ਹੀਦੀ ਹੁੰਦੀ ਹੈ। ਇਹਨਾਂ ਸੱਤ ਅੱਠ ਸਾਲਾਂ ਦੇ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਨੇ, ਉਹਨਾਂ ਦੀਆਂ ਫੌਜਾਂ ਨੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਜ਼ਾਲਮਾਂ ਨੂੰ ਬੜਾ ਸੋਧਾ ਲਾਇਆ ਤੇ ਬਾਬਾ ਦੀਪ ਸਿੰਘ ਵਰਗੇ ਵੀ ਮਹਾਨ ਸੂਰਮੇ ਦਮਦਮਾ ਸਾਹਿਬ ਦੀ ਧਰਤੀ ਤੋਂ ਨਾਲ ਆ ਆ ਕੇ ਸਾਥ ਦਿੰਦੇ ਰਹੇ। ਫਿਰ ਇਹ ਸਰਹੰਦ ਦੀ ਧਰਤੀ ਤੇ ਸਾਰਾ ਕਾਫਲਾ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦਾ ਪਹੁੰਚ ਜਾਂਦਾ ਹੈ। ਅਜੇ ਸ਼ਹਿਰ ਦੇ ਅੰਦਰ ਕੋਈ ਉਜਾੜਿਆ ਨਹੀਂ, ਸ਼ਹਿਰ ਤੋਂ ਬਾਹਰ ਬਾਰਾਂ ਤੇਰਾਂ ਕਿਲੋਮੀਟਰ ਦੇ ਆਸ-ਪਾਸ ਸ਼ਹਿਰ ਤੋਂ ਬਾਹਰ ਚੱਪੜ ਚਿੜੀ ਦਾ ਮੈਦਾਨ ਚੁਣਿਆ ਜਾਂਦਾ ਹੈ। ਚੱਪੜ ਚਿੜੀ ਦੇ ਮੈਦਾਨ ਅੰਦਰ ਉਹ ਸੂਬਾ ਸਰਹੰਦ ਕਰਨਾਲ ਦੇ ਨੇੜੇ ਇਸ ਦਾ ਨਗਰ ਹੈ ਕੁੰਜਪੁਰਾ, ਇਸ ਨਗਰ ਦਾ ਇਹ ਰਹਿਣ ਵਾਲਾ ਸੀ, ਸੂਬਾ ਸਰਹੰਦ। ਬਸ ਫਿਰ ਇਸ ਨੂੰ ਉਸ ਮੈਦਾਨੇ ਜੰਗ ਦੇ ਅੰਦਰ ਹਾਥੀ ਉੱਪਰ ਚੜ੍ਹੇ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਾਥੀਆਂ ਵਿੱਚੋਂ ਭਾਈ ਫਤਿਹ ਸਿੰਘ ਦਾ ਜ਼ਿਕਰ ਆਉਂਦਾ ਹੈ। ਉਹਨਾਂ ਨੇ ਪਿਛਲੇ ਪਾਸੇ ਤੋਂ ਚੜ੍ਹ ਕੇ ਇਸ ਦੀ ਬਾਂਹ ਵੱਢ ਦਿੱਤੀ, ਥੱਲੇ ਸੁੱਟਿਆ, ਇਸ ਦਾ ਬਹੁਤ ਬੁਰਾ ਹਾਲ ਕੀਤਾ। ਇਤਿਹਾਸ ਲੰਬਾ। ਅਖੀਰ ਤੇ ਇਸ ਨੂੰ ਘੋੜਿਆਂ ਪਿੱਛੇ ਬੰਨ੍ਹ ਕੇ ਘਸੀਟ ਘਸੀਟ ਕੇ ਖਤਮ ਕਰ ਦਿੱਤਾ। ਫਿਰ ਇਹ ਸਾਰਾ ਜਥਾ ਜਿੱਥੇ ਚੱਪੜ ਚਿੜੀ ਦੇ ਮੈਦਾਨ ਅੰਦਰ ਫਤਿਹ ਪਾਉਂਦਾ ਹੈ, ਸੂਬਾ ਸਰਹੰਦ ਵਰਗਾ ਵਜ਼ੀਰ ਖਾਨ ਅੱਜ ਦੇ ਦਿਨ ਮਾਰਿਆ ਜਾਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦਾ ਇਹ ਸਾਰਾ ਕਾਫਲਾ, ਸਿੱਖਾਂ ਦੀਆਂ ਵੀ ਬੇਅੰਤ ਸ਼ਹੀਦੀਆਂ ਹੋਈਆਂ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਹ ਵੀ ਸਿੰਘਾਂ ਨੂੰ ਨਾਲ ਲੈ ਕੇ ਸਾਰਿਆਂ ਦੇ ਅੰਤਮ ਸੰਸਕਾਰ ਕੀਤੇ, ਸਰਹੰਦ ਨੂੰ ਉਜਾੜ ਕੇ ਰੱਖ ਦਿੱਤਾ। ਇੱਥੇ ਜੇ ਸੁੱਚਾ ਨੰਦ ਵਰਗੇ ਹੱਥ ਲੱਗਦੇ ਨੇ, ਉਸ ਦੇ ਨੱਕ ਅੰਦਰ ਕੜਾ ਪਾ ਕੇ ਦੁਕਾਨਾਂ ਤੇ ਜਗ੍ਹਾ ਜਗ੍ਹਾ ਤੇ ਫੇਰਿਆ, ਭਿਖਾਰੀ ਬਣਾ ਕੇ ਰੱਖ ਦਿੱਤਾ। ਫਿਰ ਘੋੜਿਆਂ ਪਿੱਛੇ ਬੰਨ੍ਹ ਕੇ ਉਸ ਨੂੰ ਵੀ ਘਸੀਟ ਘਸੀਟ ਕੇ ਉਸ ਦਾ ਵੀ ਅੰਤ ਕਰ ਦਿੱਤਾ। ਇਤਿਹਾਸ ਕਹਿੰਦਾ ਕਿ ਗੰਗੂ ਵਰਗੇ ਉਸ ਸਮੇਂ ਕੁਝ ਬਚ ਕੇ ਨਿਕਲ ਗਏ। ਖੈਰ, ਇਸ ਦਾ ਵੀ ਅੰਤ ਜਿਹੜਾ ਸੀ ਬਹੁਤ ਮਾੜਾ ਹੋਇਆ। ਸਰਹੰਦ ਦੇ ਚੱਪੇ ਚੱਪੇ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਨੇ ਅੱਜ ਦੇ ਦਿਨ ਕਹਿ ਲਈਏ ਹਿਲਾ ਕੇ ਰੱਖ ਦਿੱਤਾ। ਤੇ ਫਿਰ ਇਸੇ ਹੀ ਧਰਤੀ ਤੇ ਬਾਜ ਸਿੰਘ ਵਰਗਾ ਸੂਬੇਦਾਰ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਥਾਪਿਆ ਜਾਂਦਾ ਹੈ। ਕੇਸਰੀ ਨਿਸ਼ਾਨ ਉਸ ਫਤਿਹਗੜ੍ਹ ਸਾਹਿਬ ਦੇ ਅਸਥਾਨ ਤੇ ਜਿੱਥੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਕੀਤੀਆਂ, ਉੱਥੇ ਕੇਸਰੀ ਨਿਸ਼ਾਨ ਝੁਲਾ ਦਿੱਤੇ ਤੇ ਦੱਬੇ ਕੁਚਲੇ ਲੋਕਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਾ ਮਾਲਕ ਬਣਾ ਦਿੱਤਾ। ਇਹ ਰਹਿਮਤਾਂ ਬਾਬਾ ਬੰਦਾ ਸਿੰਘ ਬਹਾਦਰ ਦੀਆਂ। ਬਚਨ ਆਪਾਂ ਸਾਂਝਾ ਕਰ ਰਹੇ ਸਾਂ, ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ।